Sat Shri ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਹੋਰ ਨਵੀਂ ਵੀਡੀਓ ਸਟਿਚਿੰਗ ਦੇ ਅਕੋਰਡਿੰਗ। ਅੱਜ ਆਪਾਂ ਪਲਾਜ਼ੋ ਦੀ ਕਟਿੰਗ ਕਰਾਂਗੇ ਬਹੁਤ ਹੀ ਸਿੰਪਲ ਤਰੀਕੇ ਨਾਲ, ਜਿੱਦਾਂ ਮੈਂ ਕਟਿੰਗ ਕਰਦੀ ਹਾਂ ਤੇ ਉਸ ਤਰ੍ਹਾਂ ਮੈਂ ਤੁਹਾਨੂੰ ਆਪਣਾ ਤਰੀਕਾ ਦੱਸੂੰਗੀ, ਠੀਕ ਹੈ। ਜੇਕਰ ਤੁਹਾਨੂੰ ਮੇਰੇ ਤਰੀਕਾ ਵਧੀਆ ਲੱਗਿਆ ਹੋਵੇ ਕਟਿੰਗ ਕਰਨ ਦਾ, ਤਾਂ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਦੱਸਿਓ ਤੁਹਾਨੂੰ ਜਿਹੜੀ ਇਹ ਕਟਿੰਗ ਆ ਵੀ ਉਹ ਕਿੱਦਾਂ ਲੱਗੀ। ਮੈਂ ਤੁਹਾਨੂੰ ਆਪਣਾ ਸੌਖਾ ਜਿਹਾ ਤਰੀਕਾ ਦੱਸਦੀ ਹਾਂ ਜਿੱਦਾਂ ਮੈਂ ਕਟਿੰਗ ਕਰਦੀ ਹਾਂ ਪਜਾਮੇ, ਤੇ ਨਾ ਹੀ ਜਿਹੜਾ ਆਪਣਾ ਮਤਲਬ ਝੋਲੀ ਦੇ ਵਿੱਚ ਹੈ ਨਾ ਵਲ ਵਗੈਰਾ ਜਾਂ ਖਿੱਚ ਪੈਂਦਾ ਨਾ, ਉਹ ਨਹੀਂ ਪਊਗਾ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਾਂਗੀ। ਤੇ ਚਲੋ ਆਪਾਂ ਕਟਿੰਗ ਕਰਨ ਲੱਗਦੇ ਹਾਂ। ਦੇਖੋ, ਇਸ ਤਰ੍ਹਾਂ ਮੈਂ ਨਾ ਕੱਪੜੇ ਨੂੰ ਤੈਅ ਕਰਿਆ ਹੋਇਆ ਖੋਲ ਕੇ, ਇਸ ਤਰ੍ਹਾਂ ਆਪਾਂ ਨੇ ਤੈਅ ਕੀਤਾ ਹੋਇਆ ਕੱਪੜੇ ਨੂੰ। ਤੇ ਹੁਣ ਆਪਾਂ ਜਿਹੜੇ ਇਹਦੇ ਪੱਟ ਹੈਗੇ ਆ ਉਹ ਹੈਗੇ ਆ 13 ਇੰਚ, ਤੇ ਆਪਾਂ 1 ਇੰਚ ਐਕਸਟਰਾ ਰੱਖਾਂਗੇ, ਠੀਕ ਹੈ ਜੀ। 13 ਇੰਚ ਹੈ, ਆਪਾਂ ਐਕਸਟਰਾ 1 ਇੰਚ ਐਕਸਟਰਾ ਰੱਖਾਂਗੇ ਕਿਉਂਕਿ ਸਿਲਾਈਆਂ ਦੇ ਵਿੱਚ ਵੀ ਆਵੇਗਾ, ਠੀਕ ਹੈ। ਤੇ ਜਿਹੜਾ ਇਹਦੇ ਵਿੱਚ ਕਾਣ ਵਗੈਰਾ ਪਹਿਲਾਂ ਆਪਾਂ ਉਹਨੂੰ ਕੱਢ ਦਿੰਦੇ ਹਾਂ। ਹੁਣ ਆਪਾਂ ਲਾਵਾਂਗੇ ਇਲਾਸਟਿਕ ਦਾ, ਹਨਾ, ਜੋ ਵੀ ਆਪਾਂ ਜਿਵੇਂ ਆਪਣੇ ਕੋਲ ਜਿੰਨੇ ਇੰਚ ਤੁਸੀਂ ਪਾਉਣੀ ਆ ਉਨੇ ਇੰਚ ਆਪਾਂ ਐਕਸਟਰਾ ਉੱਤੇ ਰੱਖ ਲੈਣਾ ਹੈ। ਜਿਵੇਂ ਮੈਂ 3.5 ਇੰਚ ਰੱਖਾਂਗੀ, ਠੀਕ ਹੈ। ਉਸ ਤੋਂ ਬਾਅਦ ਝੋਲੀ ਹੈਗੀ ਆ ਇਹਨਾਂ ਦੀ 13.5 ਇੰਚ, ਠੀਕ ਹੈ। ਤੇ ਆਪਾਂ 12 ਇੰਚ ਦੇ ਨਿਸ਼ਾਨ ਲਗਾਵਾਂਗੇ, ਠੀਕ ਹੈ। ਉਸ ਤੋਂ ਆਪਾਂ 2 ਜਾਂ 1.5 ਇੰਚ ਐਕਸਟਰਾ ਰੱਖਾਂਗੇ। ਇੱਥੋਂ ਆਪਾਂ ਗੁਲਾਈ ਪਾ ਲਾਂਗੇ। ਹਲਕੀ ਜਿਹੀ ਗੁਲਾਈ ਪਾਵਾਂਗੇ ਆਪਾਂ। ਜਦੋਂ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਗੁਲਾਈ 'ਚ ਦੇਖਾਂਗੇ ਤਾਂ ਇਹ 14 ਇੰਚ ਜਿਹੜੀ ਆਪਣੀ ਝੋਲੀ ਆ ਜਾਊ, ਅੱਧਾ ਇੰਚ ਵਿੱਚ ਆ ਜਾਊ ਸਿਲਾਈ ਦੇ, ਠੀਕ ਹੈ। ਇੱਧਰ ਵੀ ਆਪਾਂ 3.5 ਤੇ ਨਿਸ਼ਾਨ ਲਗਾ ਲਾਂਗੇ।
ਲੈਂਥ ਹੈਗੀ ਹੈ ਇਹਦੀ 36 ਇੰਚ। ਹੁਣ ਆਪਾਂ ਇੱਥੋਂ ਰੱਖਾਂਗੇ ਤੇ ਆਪਾਂ ਲੈਂਥ ਦੀ ਨਿਸ਼ਾਨੀ ਲਗਾ ਲਾਂਗੇ। 36 ਇੰਚ ਐਕਸਟਰਾ ਉਹਦਾ ਲਾ ਕੇ ਤੇ 2 ਇੰਚ ਆਪਾਂ 2 ਜਾਂ 2.5 ਇੰਚ ਐਕਸਟਰਾ ਰੱਖ ਲਾਂਗੇ ਮੂਹਰੀ ਮੋੜਨ ਵਾਸਤੇ। ਟੋਟਲ ਹੁਣ ਆਪਣਾ ਇਹ 42 ਇੰਚ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਦੀ ਮੂਹਰੀ ਹੈਗੀ ਆ 9 ਇੰਚ, ਤੁਹਾਨੂੰ ਦਿਖਾ ਦਿੰਦੇ ਆ। ਲੈਂਥ ਹੈਗੀ 36 ਇੰਚ ਇਹਦੀ ਤੇ ਆਪਾਂ ਨੇ 2.5 ਇੰਚ ਐਕਸਟਰਾ ਰੱਖਿਆ। ਮੂਹਰੀ ਹੈਗੀ ਇਹਦੀ 9 ਇੰਚ, 2 ਇੰਚ ਆਪਾਂ ਐਕਸਟਰਾ ਰੱਖਾਂਗੇ ਤੇ 11 ਇੰਚ ਆਪਾਂ ਨੇ ਰੱਖ ਲਈ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਸਕੇਲ ਨਾਲ ਰੱਖ ਕੇ ਇੱਦਾਂ ਸਕੇਲ ਨਾਲ ਰੱਖ ਕੇ ਆਪਣਾ ਨਿਸ਼ਾਨ ਲਾ ਦਾਂਗੇ। ਇੱਧਰਲੀ ਸਾਈਡ ਵੀ ਜੇ ਤੁਸੀਂ ਨਿਸ਼ਾਨ ਲਗਾਉਣਾ ਤਾਂ ਲਗਾ ਸਕਦੇ ਹੋ, ਨਹੀਂ ਤਾਂ ਵੈਸੇ ਜ਼ਰੂਰਤ ਨਹੀਂ, ਆਪਾਂ ਉੱਦਾਂ ਹਲਕੀ ਜਿਹੀ ਲਗਾ ਦਿੰਦੇ ਹਾਂ। ਠੀਕ ਹੈ, ਬਸ ਇੰਨੀ ਕੁ ਹੀ ਮੈਂ ਇਹਦੀ ਕਟਿੰਗ ਕਰ ਦਿੰਦੀ ਹਾਂ। ਉਸ ਤੋਂ ਬਾਅਦ ਆਪਾਂ ਤੁਹਾਨੂੰ ਬੈਕ ਵਾਲੇ ਨਾ ਬਾਰੇ ਦੱਸਾਂਗੇ ਵੀ ਕਿੱਦਾਂ ਜਿਹੜਾ ਆਪਣੇ ਝੋਲੀਆਂ 'ਚ ਹਨਾ ਖਿੱਚ ਪੈਂਦੀ ਆ, ਉਹ ਕਿਉਂ ਪੈਂਦੀ ਆ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਉਹ ਆਪਾਂ ਜਿਹੜਾ ਆਪਾਂ ਨੈਕਸਟ ਪੱਲਾ ਕੱਢਾਂਗੇ ਉਹਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਆਪਾਂ ਨੇ ਕੀ ਚੇਂਜ ਕਰਨਾ ਹੈ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ। ਦੇਖੋ, ਜਿੱਦਾਂ ਜਿੱਦਾਂ ਮੈਂ ਨਿਸ਼ਾਨ ਲਗਾਏ ਸੀ ਉੱਦਾਂ ਸਾਰੀ ਕਟਿੰਗ ਕਰ ਲਈ ਹੈ। ਇੱਧਰਲੀ ਸਾਈਡ ਵੀ ਆਪਾਂ ਸਾਰਾ ਕਟਿੰਗ ਕਰਤਾ ਹੀ ਆਪਣਾ ਫਰੰਟ ਵਾਲਾ ਜਿਹੜਾ ਪੱਲਾ, ਠੀਕ ਹੈ। ਤੇ ਹੁਣ ਆਪਾਂ ਬੈਕ ਵਾਲਾ ਪੱਲਾ ਤਿਆਰ ਕਰਦੇ ਹਾਂ। ਇਹ ਆਪਾਂ ਨੂੰ ਉਹਦੇ ਨਾਲੋਂ 2 ਇੰਚ ਵੱਧ ਰੱਖਣਾ ਪੈਣਾ।
ਫਰੰਟ ਵਾਲੇ ਪੱਲੇ ਨੂੰ ਉੱਪਰ ਰੱਖ ਕੇ ਹੁਣ ਆਪਾਂ ਨੇ ਇੱਥੋਂ 1.5 ਇੰਚ ਵੱਧ ਰੱਖਣਾ ਹੈ। ਫਰੰਟ ਵਾਲੇ ਪੱਲੇ ਨਾਲੋਂ ਬੈਕ ਵਾਲਾ ਪੱਲਾ ਆਪਾਂ ਨੇ 1.5 ਇੰਚ ਜ਼ਿਆਦਾ ਰੱਖਣਾ। ਇੱਥੋਂ ਵੀ ਆਪਾਂ 1.5 ਇੰਚ ਜ਼ਿਆਦਾ ਰੱਖ ਲਾਂਗੇ। ਇਦਾਂ ਹੀ ਆਪਾਂ ਸਾਰੇ 1.5-1.5 ਇੰਚ ਜ਼ਿਆਦਾ ਰੱਖਾਂਗੇ। ਇਹਦੇ ਨਾਲ ਜਿਹੜਾ ਆਪਣਾ ਨਾ ਝੋਲੀ ਨੂੰ ਖਿੱਚ ਪੈਂਦੀ ਆ, ਉਹ ਨਹੀਂ ਪਊਗੀ। ਇੱਥੋਂ ਵੀ ਆਪਾਂ 1.5 ਇੰਚ ਜ਼ਿਆਦਾ ਰੱਖਾਂਗੇ, 1.5 ਇੰਚ ਜਾਂ 2 ਇੰਚ ਦੇ ਨਿਸ਼ਾਨ ਲਗਾ ਸਕਦੇ ਹਾਂ ਆਪਾਂ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਤਿਰਸਾ ਮਿਲਾਉਣਾ ਹੈ, ਇੱਦਾਂ ਟੇਢਾ। ਇੱਦਾਂ ਨੂੰ ਤੇ ਆਪਾਂ ਹਲਕੀ ਜਿਹੀ ਗੁਲਾਈ ਦੇ ਦਾਂਗੇ। ਹੁਣ ਆਪਾਂ ਕਰਦੇ ਹਾਂ ਕਟਿੰਗ। ਇੱਦਾਂ ਹੋ ਗਿਆ ਪੈਂਟ ਪਲਾਜੋ। ਜੇ ਆਪਾਂ ਨਾਰਮਲ ਬਣਾਉਣਾ ਆ, ਨਾਰਮਲ ਆਪਾਂ ਸੇਮ ਰੱਖ ਸਕਦੇ ਹਾਂ ਫਰੰਟ ਪੱਲੇ ਦੇ ਨਾਲ ਸੇਮ ਰੱਖ ਕੇ ਨਾ ਆਪਾਂ ਆਹ ਵਾਲੀ ਜਿਹੜੀ 1.5 ਇੰਚ ਦੀ ਕਾਟ ਆ, ਇਹ ਜ਼ਰੂਰ ਪਾਉਣੀ ਆ। ਆਹ ਵਾਲੀ ਇਹ 1.5 ਇੰਚ ਦੀ ਕਾਟ ਪਾ ਕੇ ਫਿਰ ਆਪਣਾ ਜਿਹੜਾ ਝੋਲੀ ਨੂੰ ਖਿੱਚ ਉਹ ਨਹੀਂ ਪਊਗੀ। ਇਹ ਆਪਾਂ ਪੈਂਟ ਪਲਾਜ਼ੋ ਹੁੰਦੇ ਜਿਹੜੇ, ਉਹਨਾਂ 'ਚ ਆਪਾਂ ਇਸ ਤਰ੍ਹਾਂ 1.5 ਇੰਚ ਜ਼ਿਆਦਾ ਰੱਖ ਸਕਦੇ ਹਾਂ। ਜੇ ਆਪਾਂ ਨਾਰਮਲੀ ਸਿੰਪਲ ਬਣਾਉਣਾ ਆ, ਉਹਦੇ ਵਿੱਚ ਸਿਰਫ ਤੁਸੀਂ ਆਪਣੀ ਬੈਕ ਪੱਲੇ ਦੀ ਜਿਹੜੀ ਕਾਟ ਉਹ 1.5 ਇੰਚ ਜਾਂ 2 ਇੰਚ ਤੇ ਪਾਉਣੀ ਆ।
ਹੁਣ ਆਪਾਂ ਇੱਧਰ ਨੂੰ ਸਾਰਾ ਕਟਿੰਗ ਕਰ ਲਈਏ। ਜੀ, ਕਟਿੰਗ ਆਪਣੀ ਹੋ ਗਈ।